ਚੱਲਣ ਦੇ ਪੱਖੇ।
ਸ਼ਾਰਟ ਜਿਹਾ ਨਾ ਇਸ ਤਰ੍ਹਾਂ ਦਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ ਐਡਰੈਸ ਇੱਕ ਵਾਰੀ ਜਿਹੜਾ ਸੱਜਣੋ ਨੋਟ ਕਰਿਓ। ਪਿੰਡ ਵਲਟੋਹਾ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਤੇ ਇਸ ਵੇਲੇ ਸੱਜਣੋ ਭਾਊ ਸੁਖਦੇਵ ਸਿੰਘ ਵਲਟੋਹੇ ਵਾਲੇ ਕੋਲੇ ਆ। ਚਾਰ ਮੱਝਾਂ ਲੈ ਕੇ ਭਾਊ ਆ ਗਿਆ ਤੇ ਫੋਰ ਸੇਲ ਵਿਕਾਊ। ਥੋੜੇ ਦੋ ਦਿਨ ਕਿਸੇ ਕਾਰਜ ਦੇ ਵਿੱਚ ਬਿਜੀ ਕਾਰਨ ਲੇਟ ਹੋ ਗਈ ਆ ਵੀਡੀਓ। ਭਾਊ ਦੇ ਤਾਂ ਕਾਫੀ ਫੋਨ ਸੀਗੇ ਕਿ ਚੰਗੇ ਪਸ਼ੂਆਂ ਤੇ ਵੀਡੀਓ ਬਣਾਈਏ। ਤੇ ਸੱਜਣੋ, ਚਾਰ ਐਨੀਮਲ ਆ, ਦੋ ਬੂਰੀਆਂ, ਇੱਕ ਸੂਈ ਸਵਾਈ, ਬਹੁਤ ਹੀ ਚੰਗੇ ਦੁੱਧ ਤੇ ਚੱਲਦੀ ਮੈਂ, ਤੇ ਆਹ ਝੋਟੀ ਵੀ ਤਾਜੀ ਸੂਈ ਆ ਸੱਜਣੋ। ਇੱਕ ਦੋ ਗੱਭਣਾਂ ਲਾ ਲਓ ਤੇ ਦੋ ਸੱਜਣੋ ਸੂਈਆਂ ਸਵਾਈਆਂ ਲਾ ਲਓ। ਉਹ ਬੂਰੀ ਮੈਂ ਦਾ ਕੱਟਾ ਤੇ ਕਰਮਾਂ ਵਾਲੀ ਦਾ ਨਾ ਗਿੱਲੀ ਸੂਈ ਆ, ਬਹੁਤ ਚੰਗੀ ਮੈਂ ਆ ਸੱਜਣੋ, ਬਹੁਤ ਪਸੰਦ ਆਊਗੀ ਤੁਹਾਨੂੰ। ਪਸੰਦ ਇਸ ਕਰਕੇ ਆਊਗੀ ਕਿ ਵਿਰਲਾਂ ਵਰਲਾਂ ਜਦੋਂ ਤੁਸੀਂ ਬੂਰੀ ਮੈਂ ਦੀਆਂ ਚੈੱਕ ਕੀਤੀਆਂ ਨਾ, ਤੁਹਾਡੀ ਰੂਹ ਖੁਸ਼ ਕਰੂਗੀ ਵੀ ਵਾਕਿਆ ਹੀ ਮੈਂ ਜਿਹੜੀ ਘਰੇ ਰੱਖਣ ਵਾਲੀ ਚੀਜ਼ ਆ। ਆਜੋ ਗੱਲਬਾਤ ਕਰਦੇ ਹਾਂ, ਬਾਹਲਾ ਸਮਾਂ ਨਹੀਂ ਲੈਂਦੇ, ਥੋੜੀ ਜਿਹੀ ਝਾਤ ਮਰਾ ਦਿਆਂ ਵੀ ਤੁਹਾਡਾ ਇੰਟਰਸਟ ਜਿਹਾ ਵੀਡੀਓ 'ਚ ਬਣਿਆ ਰਹੂਗਾ। ਸੱਜਣੋ, ਇੱਕ ਚੰਗੇ ਕੱਦ ਕਾਠ ਦੀ ਪਹਿਲੇ ਦਾ ਬੂਰੀ ਖੜੀ ਆ। ਆਜੋ ਭਾਊ ਤੋਂ ਲੈਣੇ ਜਾਣਕਾਰੀ ਤੇ ਵੇਹਣੇ ਆ ਚਲਾ ਚਲੂ ਕੇ ਬਸ। ਭਾਊ ਜੀ ਸਤਿ ਸ੍ਰੀ ਅਕਾਲ, ਹੋਰ ਸੁਣਾਓ, ਚੜ੍ਹਦੀ ਕਲਾ?
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਬੜੀ ਕਿਰਪਾ ਕੁਲਦੀਪ ਸਿੰਘ, ਐਨ ਚੜ੍ਹਦੀ ਕਲਾ ਕੇ
ਤੇ ਕਿਵੇਂ ਓਕੇ ਰਿਪੋਰਟ ਆ ਨਾ?
ਐਨ ਓਕੇ।
ਦੋ ਕੁ ਦਿਨ ਮੈਂ ਲੇਟ ਹੋ ਗਿਆ ਹਨਾ।
ਹਾਂ, ਮਹੀਂ ਇਹਨਾਂ ਵੱਡੀਆਂ ਆਈਆਂ ਸੀ ਤੇ ਮਹੀਂ ਵਿੱਚੋਂ ਵੇਖਾਂ ਗਈਆਂ।
ਹਾਂ, ਮੈਂ ਵੀ ਕਿਤੇ ਬਿਜੀ ਉਹੋ ਜਿਹੇ ਕੰਮ 'ਚ ਸੀ।
ਹਾਂ,
ਤੇ ਭਾਊ ਜੀ ਐਡਰੈਸ ਆਪਣਾ?
ਐਡਰੈਸ ਪਿੰਡ ਵਲਟੋਹਾ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ, ਨਾਮ ਮੇਰਾ ਸੁਖਦੇਵ ਸਿੰਘ।
ਤੇ
ਨੰਬਰ ਹੈਗਾ ਅਠਾਸੀ ਸੱਤ ਅਠਾਈ ਅੱਸੀ ਪੰਜ ਛੇ ਅੱਠ ਸਤੱਤਰ ਇੱਕ ਸੌ ਤਿੰਨ ਇਕਹੱਤਰ ਜ਼ੀਰੋ ਛੇ।
ਤੇ ਅੱਜ ਫਿਰ
ਹਾਂ, ਇੱਕ ਮੌਕਾ ਜੇ ਕਿਤੇ ਮੇਰਾ ਫੋਨ ਫਾਨ ਬੰਦ ਹੋ ਜੇ, ਪਤਾ ਨਹੀਂ ਹੁੰਦਾ, ਵਲਟੋਹੇ ਆਣ ਕੇ ਬਾਬੇ ਭਾਈ ਝੰਡੂ ਸਾਹਿਬ ਦਾ ਗੁਰਦੁਆਰਾ ਵੱਡਾ, ਉੱਥੇ ਸੰਧੂਆਂ ਦੀਆਂ ਬਾਈਕਾਂ, ਸੁਖਦੇਵ ਵਪਾਰੀ ਦਾ ਘਰ ਪੁੱਛ ਲੈਣਾ, ਉੱਥੋਂ ਘਰ ਇੱਕ ਬੰਦਾ ਦਾ ਬਾਬੇ ਭਾਈ ਝੰਡੂ ਸਾਹਿਬ ਦਾ, ਛੇਵੀਂ ਪਾਤਸ਼ਾਹ ਜੀ ਆ, ਛੇਵੇਂ ਪਾਤਸ਼ਾਹ ਦਾ ਬਾਬੇ ਭਾਈ ਝੰਡੂ ਸਾਹਿਬ ਦਾ ਗੁਰਦੁਆਰਾ, ਵੱਡਾ ਗੁਰਦੁਆਰਾ ਮੇਨ ਰੋਡ, ਉੱਥੋਂ ਕਿਸੇ ਤੋਂ ਸੰਧੂਆਂ ਦੀਆਂ ਬਾਈਕਾਂ ਤੇ ਪੁੱਛ ਲੈਣਾ, ਸਾਰੇ ਦੱਸ ਦੇਣ।
ਅੱਛਾ ਗੁਰਦੁਆਰਾ ਕਿਹੜਾ ਦੱਸਿਆ? ਬਾਬੇ ਭਾਊ ਛੇਵੇਂ ਪਾਤਸ਼ਾਹ ਦਾ ਝਾੜੂ, ਉਹ ਵੱਡਾ ਗੁਰਦੁਆਰਾ ਮੇਨ ਰੋਡ ਤੇ। ਹਾਂ, ਤੇ ਘਰੇ ਭੇਜ ਦੇਣਗੇ ਵੀ ਉੱਥੇ ਆ ਭਾਊ ਦਾ ਘਰ, ਸਾਰੇ ਜਾਣਦੇ ਆ।
ਹਾਂ ਹਾਂ, ਸਾਰੇ ਜਾਣਦੇ।
ਤੇ ਭਾਊ ਅੱਜ ਨਗੀਨੇ ਫੇਰ ਲਿਆਏ ਆ
ਹਾਂ, ਨਗੀਨੇ ਦਾ ਜੀ ਕਰਦਾ ਇਹ ਤੋਂ ਵੀ ਚੰਗੀ ਲਈਏ, ਬਸ ਸਿਰਾ ਹੀ ਲਿਆਂਦਾ ਕੁਲਦੀਪ ਸਿੰਘ ਜਿਹਨੂੰ ਸਿਰਾ ਆਂਦੇ ਆ।
ਵਾਕਿਆ ਹੀ ਹੈ ਨਾ।
ਲੋਕੀ ਆਂਦੇ ਗੱਭਣਾ ਮਹੀਂ ਦਾ ਸੋਲਾਂ ਕਿਲੋ ਆਂਦੇ ਆ, ਆਪਾਂ ਸੱਜਰ ਮੈਂ ਥੱਲੇ ਚੌਥੇ ਦਿਨ ਦੀ ਸੂਈ ਥੱਲੇ ਸੋਲਾਂ ਕਿਲੋ ਚਵਾ ਕੇ ਦਾਂ।
ਅੱਛਾ, ਗਰਮੀ ਬਹੁਤ ਆ।
ਆਹ ਤਸੱਲੀਆਂ ਕਰਾ ਦੂੰ, ਵੀਹ ਕਿਲੋ ਮੇਰੀ ਮੈਂ ਦੁੱਧ ਨਾ ਦੇਵੇ ਤੇ ਫਾਇਦਾ ਕੀ?
ਅੱਛਾ, ਤੇ ਆਹ ਝੋਟੀ ਦੀ ਕੀ ਡਿਟੇਲ ਆ?
ਹਾਂ
ਬੂਰੀ ਬਾਅਦ ਚ ਵਿਖਾਉਣੇ ਆਪਾਂ।
ਹਾਂ, ਇਹ ਪਹਿਲਾ ਸੂਆ ਕੁਲਦੀਪ ਸਿੰਘ ਸੂਈ।
ਪਲੂਣ ਸੂਈ ਆ,
ਆਹ, ਪਰ ਚੌਥਾ ਕਿਤੇ ਹੋਇਆ ਸੂਈ ਨੂੰ, ਮਗਰ ਵੀ ਕੱਟੀ।
ਚਾਰਾਂ ਕੁ ਦਿਨਾਂ ਦੀ ਸੂਈ ਆ, ਮਗਰ ਵੀ ਕੱਟੀ ਆ ਗਈ, ਆਹ ਕੱਟੀ ਆ।
ਹਾਂ ਹਾਂ, ਕੱਟੀ ਬਹੁਤ ਚੰਗੀ।
ਹਾਂ, ਕਾਲੀ ਹੈ ਨਾ।
ਹਾਂ,
ਤੇ ਭਾਊ ਝੋਟੀ ਦਾ ਵਜਨ ਵਜਨ ਚੰਗਾ ਤੇ ਚੋਣ ਚਾਣ।
ਬਹੁਤ ਚੰਗੀ ਝੋਟੀ, ਚੋਣ ਤਾਂ ਗੱਲਾਂ ਹੀ ਪਰੇ।
ਤੇ ਇਹ ਜਿਵੇਂ ਤੂੰ ਪਹਿਲਾਂ ਆਪਣੇ ਕੋਲੇ ਬਾਈ ਹਰੀ ਗਾਹਕ ਵੀ ਆਏ ਸੀ, ਤੇ ਇਹ ਕਿਵੇਂ ਐਂ ਬਹਿ ਬੂ ਜਾਂਦਾ ਸੀ ਥਾਪੀ ਜੀ ਮਾਰ ਕੇ, ਬਾਹਲੀ ਜਾਲੀ ਹੈ ਨਾ।
ਹਾਂ, ਇਧਰ ਆਈ, ਇਧਰ ਇਧਰ ਆਈ।
ਲੈ ਵੀ ਐ ਨਹੀਂ ਚੱਕਰ ਹੈਗਾ, ਜਦੋਂ ਮਰਜ਼ੀ ਬਹਿ ਜਾਓ।
ਨਾ ਨਾ, ਜਦੋਂ ਭਾਵੇਂ ਇਹਨੂੰ ਦਸ ਰਾ ਦਿਹਾੜੀ ਚੋ।
ਠੀਕ ਆ। ਤੇ ਥਣ ਲੇਵੇ ਦੀ ਕੁਆਲਿਟੀ ਦਾ ਬਹੁਤ ਚੰਗੀ ਆ ਹਨਾ।
ਬਹੁਤ ਚੰਗੀ ਪੋਲੀ ਬੜੀ ਚੋਣ।
ਕਿਆ ਬਾਤ ਆ ਸੱਜਣੋ, ਪਲੂਣ ਕੱਟੀ ਆ ਤੇ ਬੇਮਲੂਮੀ ਜੀ ਧੱਕ ਗਾਂ ਰੱਖਦੀ ਆ ਹਨਾ।
ਆ ਬੇਮਲੂਮ।
ਤੇ ਬਾਕੀ ਉਹ ਓਕੇ ਰਿਪੋਰਟ ਆ ਹਨਾ।
ਮੈਂ ਨਾ ਕਿਤੇ
ਸੂਆ ਪਹਿਲਾ ਤੇ ਚਾਰਾਂ ਕੁ ਦਿਨਾਂ ਦੀ ਸੂਈ, ਤੇ ਦੁੱਧ ਕਿੰਨੇ ਤੇ ਆ?
ਦੁੱਧ ਨੌ ਤੋਂ ਦਸ ਕਿਲੋ ਉਹ ਦਸ ਹੀ ਨੌ ਮੰਨ ਕੇ ਜਿਹੜਾ ਮਰਜ਼ੀ ਲੈ ਜਾ।
ਨੌ ਮੰਨ ਕੇ ਕੋਈ ਵੀ ਸੌਦਾ ਕਰ ਲੇ,
ਆ ਕਰ ਲੈ ਬਾਰਾਂ ਕਿਲੋ ਝੋਟੀ ਦੁੱਧ ਦੇ, ਜ਼ਿਆਦਾ ਤਾਂ ਨਹੀਂ ਦੇਣਾ।
ਦੇ ਦੂਗੀ ਇੰਨਾ।
ਹਾਂ
ਚਲੋ ਕਰਾਓ ਤੋਰ ਚੈੱਕ ਪਾਉ। ਲਓ ਵੀ ਸੱਜਣੋ, ਤੋਰ ਚੈੱਕ ਕਰ ਲਓ ਇੱਕ ਨੰਬਰ ਵਾਲੀ ਝੋਟੀ ਦੀ। ਚੋਣ ਚਾਣ ਚੰਗਾ ਲੱਗਾ। ਇਹ ਪਹਿਲਾਂ ਵੀ ਨਾ ਧਾਰਾਂ ਇਹਦੀਆਂ ਕਈ ਵਾਰੀ ਬਹਿ ਬੂ ਕੇ ਜੇ ਵਿਖਾਤਾ ਤੇ ਤਾਂ ਔੱਕ ਜੇ ਗਈ।
ਹਾਂ,
ਵੇਖਿਓ ਵਜਨ ਬਹੁਤ ਚੰਗਾ, ਕੱਟੀ ਦਾ ਬਹੁਤ ਕਰਦੀ ਹੈ ਨਾ।
ਆ ਕੱਟੀ ਦਾ ਬੜਾ ਕਰ।
ਵੇਖਿਓ ਸੱਜਣੋ, ਬਾਕੀ ਟਾਈਮ ਨੋਟ ਕਰ ਲਿਓ ਵੀ ਵੀਡੀਓ ਬਣਾਉਣ ਦਾ ਬਾਰਾਂ ਕੁ ਵਜੇ ਦਾ ਸਮਾਂ ਹੋਊ, ਥੋੜੇ ਲੇਟ ਹੋ ਗਏ ਅੱਜ ਵੀ।
ਮੈਂ ਉਹ ਜਿਹੜੀ ਕੁਲਦੀਪ ਸਿੰਘ ਪਹਿਲਾਂ ਮੈਂ ਬੱਚੇ ਮਰ ਆਹੋ ਨਾ ਸਾਢੇ ਬਾਰਾਂ ਦਾ।
ਸਾਢੇ ਬਾਰਾਂ ਦਾ ਸਮਾਂ ਸੱਜਣੋ, ਅੱਧਾ ਦਿਨ ਹੋ ਗਿਆ ਮੰਨ ਲਓ, ਤੇ ਉਸ ਹਿਸਾਬ ਨਾਲ ਗੈਸ ਲਾ ਲਿਆ ਜੋ। ਵੇਖਿਓ ਬੈਕ ਸਾਈਡ ਤੋਂ ਵੀ, ਜੇ ਮੈਂ ਤੁਹਾਨੂੰ ਦੱਸਿਆ ਨਾ ਥੋੜੀ ਜਿਹੀ ਬੇਮਲੂਮੀ ਜਿਹੜੀ ਧੱਕ ਕਰਮ ਵਾਲੀ ਗਾਂ ਰੱਖਦੀ, ਬਾਕੀ ਜੈਲੀ ਜੂਲੀ ਕੱਟੀ ਬਹੁਤ ਆ, ਕੋਈ ਐ ਨਹੀਂ ਹੈਗਾ ਵੀ ਪਹਿਲਾਂ ਵੀ ਬੈਠੀ ਗਏ ਆ ਮੇਰੀਆਂ ਅੱਖਾਂ ਦੇ ਸਾਹਮਣੇ, ਓਪਰੇ ਬੰਦੇ ਵੀ ਬਹਿ ਗਏ ਸੀ ਇਹਦੇ ਥੱਲੇ, ਐ ਨਹੀਂ ਇਹਨੇ ਕਰਮ ਵਾਲੀ ਨੇ ਕੀਤਾ।
ਹਾਂ,
ਤੇ ਭਾਊ ਜੀ ਰੇਟ ਇਹਦਾ
ਰੇਟ ਦਾ ਇੱਕ ਲੱਖ ਪੰਜ ਹਜ਼ਾਰ ਰੁਪਏ।
ਇੱਕ ਲੱਖ ਤੇ ਪੰਜ ਹਜ਼ਾਰ, ਤੇ ਕਿੰਨਾ ਕੁ ਮਾਨ ਤਾਨ ਕਰਾਂਗੇ ਲਹਿੰਦੇ ਪੰਜਾਬ ਵਾਲਾ?
ਹਾਂ, ਤਿੰਨ ਹਜ਼ਾਰ ਕਰ ਦੇਣੇ, ਇੱਕ ਲੱਖ ਦੋ ਹਜ਼ਾਰ, ਲੱਖ ਪੂਰੇ ਦੀ ਹੋ।
ਇੱਕ ਲੱਖ ਦੋ ਹਜ਼ਾਰ ਦੀ ਹੋਰ ਕਰਨਾ, ਪੂਰੇ ਲੱਖ ਦੀ ਛੋੜ ਹਜ਼ਾਰ ਕਰ ਦਈਏ ਹੈਂ।
ਹਾਂ, ਇਹ ਕਰ ਦਾਂਗੇ ਯਾਰ, ਛੋਟ ਛੋਟ ਵੀ ਯਾਰ ਕਰ ਦਾਂਗੇ ਲੱਖ।
ਠੀਕ ਆ, ਚਲੋ ਠੀਕ, ਧੰਨਵਾਦ ਧੰਨਵਾਦ।
ਹਾਂ ਠੀਕ, ਤੂੰ ਖੁਸ਼ ਚਾਹੀਦਾ, ਖੁਸ਼ ਹੈ ਨਾ?
ਲਓ ਵੀ ਸੱਜਣੋ, ਇੱਕ ਲੱਖ ਰੁਪਈਏ ਦੀ ਭਾਊ ਕਹਿੰਦਾ ਤੇ ਹਜ਼ਾਰ ਹੋਰ ਵੀ ਛੋੜ ਆ। ਚੰਗੀ ਕੱਟੀ ਆ, ਬਾਕੀ ਸਕਰੀਨ ਤੇ ਚੱਲਦੀ ਆ, ਤੁਹਾਡੇ ਪਸੰਦ ਆਉਣੀ ਚਾਹੀਦੀ ਕਿਉਂਕਿ ਤੁਸੀਂ ਇਹਦੇ ਤੇ ਪੈਸੇ ਖਰਚ ਕਰਨਾ।
ਚੋਣ ਮੋਗੇ ਵਰਗੀ ਹੋਊ ਭੋਲੇ,
ਹਾਂ,
ਚੋਣ ਨਾ ਮਾੜੀ ਹੋਊ, ਅਗਲੇ ਨਾਲ ਅਗਲਾ ਥਣ ਮਗਰ ਵੀ ਕੱਟੀ
ਮਗਰ ਕੱਟੀ ਆ ਹਨਾ। ਨਹੀਂ ਠੀਕ ਆ, ਵਜਨ ਵਜਨ ਵੀ ਚੰਗਾ ਝੋਟੀ ਦਾ, ਸਿੰਗ ਵੀ ਚੰਗਾ।
ਬਹੁਤ ਚੰਗੀ। ਹਾਂ,
ਤੇ ਭਾਊ ਫਿਰ ਆਹ ਜਿਹੜਾ ਤੋਹਫਾ ਜਿਹਾ ਇਹ ਕਿਵੇਂ ਆ?
ਇਹ ਬੂਰੀ ਆ ਲੋਹੀ,
ਇਹ ਬੂਰੀ ਲੋਹੀ ਹੈ ਨਾ।
ਬੂਰੀ ਲੋਹੀ।
ਹਾਂ, ਸਾਡੇ ਰੂਸੀ ਕਹਿੰਦੇ ਆ, ਏਰੀਏ ਦੇ ਹਿਸਾਬ ਨਾਲ ਬੋਲੀ ਵੀ ਬਦਲ ਜਾਂਦੀ ਆ।
ਅੱਛਾ ਅੱਛਾ, ਹਾਂਜੀ ਹਾਂਜੀ,
ਤੇ ਭਾਊ ਜੀ ਇਹਦੀ ਇਧਰਲੀ ਅੱਖ 'ਚ ਜਵਾਬ ਹੈਗਾ, ਹੈਗਾ ਨਾ, ਨੀਲੀ ਹੈ ਵੀ।
ਆਏਗਾ ਆਏਗਾ ਹਾਂ, ਨਹੀਂ ਇਹ ਵੀ ਨਹੀਂ ਜੀ।
ਤੇ ਭਾਊ ਜੀ ਹੁਣ ਇਹ ਰੂਸੀਆਂ 'ਚ ਵੀ ਆ ਗਈ, ਬੂਰੀ ਵੀ ਆ ਗਈ, ਤੇ ਯਾਰ ਇਹ ਤੋਂ ਬੱਚੇ ਦਾ ਜਿਹੋ ਜੇ ਮਰਜ਼ੀ ਲੈ ਲੇ ਬੰਦਾ, ਹਨਾ?
ਹਾਂ, ਜਿਹੋ ਜਿਹੀ ਮਰਜ਼ੀ।
ਕਿੱਡੀ ਚੰਗੀ ਮੈਂ ਆ।
ਹਾਂ, ਬਹੁਤੀ ਚੰਗੀ।
ਤੇ ਭਾਊ ਕਿੰਨੇ ਦਿਨਾਂ ਦੀ ਸੂਈ, ਕਿੰਨਾ ਦੁੱਧ ਆ? ਉਹੀ ਦੁੱਧ ਦੱਸਣਾ ਜਿਹੜਾ ਆਪਾਂ ਚਵਾਉਣਾ।
ਚੌਥੇ ਦਿਨ ਦੀ ਸੂਈ ਆ, ਦੁੱਧ ਮੈਂ ਥੱਲੇ ਸੋਲਾਂ ਕਿਲੋ, ਪੰਦਰਾਂ ਕਿਲੋ ਕੋਈ ਕੰਡੇ ਨਾਲ ਤੋਲ ਕੇ ਆਪਦਾ ਕੰਡਾ ਲੈ ਵੇ, ਤੋਲ ਕੇ ਲੈ।
ਪੱਕੀ ਗੱਲ, ਇੰਨੀ ਗਰਮੀ 'ਚ
ਪੱਕੀ ਗੱਲ, ਪੰਦਰਾਂ ਕਿਲੋ। ਇੰਨੀ ਗਰਮੀ 'ਚ ਮੈਂ ਅਠਾਰਾਂ ਕਿਲੋ ਦੁੱਧ ਹੋਣ ਦੇਊਗੀ।
ਮੀਂਹ ਮੂੰਹ ਪੈ ਜੇ ਕਰਾਂ।
ਮੀਂਹ ਪੈ ਗਿਆ ਜਿੱਦਾਂ ਉਦੋਂ ਅਠਾਰਾਂ ਵੀਹ ਤੇ ਚੜ ਜੂ।
ਤੇ ਕਿੰਨੇ ਦਿਨਾਂ ਦੀ ਸੂਈ ਦੱਸੀ ਆਪਾਂ?
ਚੌਥੇ ਦਿਨ ਦੀ ਮਗਰ ਕਸਾ।
ਚੌਥੇ ਦਿਨ ਦੀ, ਮਗਰ ਕੱਟਾ। ਭਾਊ ਜੀ ਲਿਆ ਕੱਢ ਕੇ। ਤੇ ਸੂਆ ਕਿਹੜਾ ਸੂਈ ਆ?
ਸੂਆ ਇਹ ਤੀਜਾ।
ਤੀਜਾ ਸੂਈ ਆ, ਸਿੰਗ ਨਿੱਕਾ, ਹਨਾ?
ਹਾਂ, ਨਿੱਕਾ ਸਿੰਗ, ਕੋਕੇ ਕੋਕੇ, ਮੈਂ ਵੀ ਕੋਕੇ।
ਵਾਕਿਆ ਹੀ ਨਹੀਂ, ਮੈਂ ਵੀ ਕੋਕਾ ਹੀ ਆ, ਕੋਈ ਸ਼ੱਕ ਨਹੀਂਗਾ।
ਫੋਟੋ ਉਹਨੂੰ ਤੇ ਫੋਟੋ ਹੀ ਹੋਈ।
ਬਾਕੀ ਵੇਖ ਜਦੋਂ ਜਾਤ ਹੁੰਦੀ ਹੈ, ਚੱਕ ਕੇ ਧੌਣ ਤੁਰਦੀ ਨਾ ਘੋੜੀ ਵਾਂਗੂ, ਵੇਖ।
ਹਾਂ,
ਬਾਕੀ ਸੱਜਣੋ ਲੇਵਾ ਤਾਂ ਨਾ ਕਰਮਾਂ ਵਾਲੀ ਦਾ ਸਿਫਤ ਜੋਗਾ, ਤੇ ਸੀਲ ਇਹ ਵੀ ਬਹੁਤ ਆ, ਇਹਦੀਆਂ ਵੀ ਤਸੱਲੀਆਂ ਕਰਾਊਗਾ ਤੁਹਾਨੂੰ।
ਆਵੇ ਇਤਰੇ ਪਸਮ ਵੀ ਅੱਗੇ
ਹਾਂ ਵੇਖੋ ਉੱਥੋਂ ਤੋਰ ਕੇ ਲਿਆਂਦੀ ਆ ਤੇ ਆ ਬਹਿ ਗਿਆ ਜੋ ਥੱਲੇ, ਵੇਖਿਓ ਧਾਰ ਦੇ ਹੀ ਆ ਨਾ, ਇਹਨੇ ਫਿਰ ਪਹਮਿਆਉਣਾ ਨਹੀਂ।
ਆ ਇਧਰ।
ਠੀਕ ਆ, ਕਰਮਾਂ ਵਾਲੀ ਜਾਵੜੀ ਖੁਰਲੀ ਤੇ, ਹਨਾ? ਭਾਊ ਮੈਂ ਗਹਿਣਾ ਨਹੀਂ ਘਰੇ ਰੱਖਣ ਨੂੰ, ਕੋਈ ਸ਼ੱਕ ਨਹੀਂ।
ਗਹਿਣਾ ਗਹਿਣਾ।
ਲੈ ਚੱਲ ਇਹਨੂੰ ਛਾਵੇਂ ਕਰਾਂ, ਧੁੱਪੇ ਕਾਹਨੂੰ ਇਹਨੂੰ ਧੁੱਪ ਲਵਾਉਣੀ ਕਰਮਾਂ ਵਾਲੀ ਨੂੰ। ਲਓ ਵੀ ਸੱਜਣੋ, ਕਿਹੜੇ ਘਰ ਦਾ ਸ਼ਿੰਗਾਰ ਬਣਦੀ ਆ ਭਾਊ ਸੁਖਦੇਵ ਕੋਲੋਂ ਅੱਜ ਬੂਰੀ ਮੈਂ ਇਹ। ਪੈਸੇ ਤਾਂ ਯਾਰ ਖਰਚ ਹੋ ਜਾਣਗੇ, ਤੇ ਪਰ ਰਿਸ਼ਤੇਦਾਰ ਆਇਆ ਵੀ ਨਾ ਦੋ ਘੜੀਆਂ ਮੈਂ ਦੇ ਮਗਰ ਖੜ ਕੇ ਵੇਖੂਗਾ ਜ਼ਰੂਰ ਵੀ ਯਾਰ ਘਰੇ ਆਪਾਂ ਮੈਂ ਰੱਖੀ ਹੋਈ ਆ, ਐ ਨਾ ਕਿਉਂ ਸਿਫਤ ਆ। ਸਿਫਤ ਯਾਰ ਬਾਹਲੀ ਚੰਗੀ ਮੈਂ ਆ, ਮੱਥੇ ਲੱਗੀ ਕਰਮਾਂ ਵਾਲੀ।
ਮੈਂ ਨਾ ਮੈਂ ਇਹਦੀ ਪਾ ਹੈਗੀ ਹੈਗੀ ਕੋ।
ਭਾਊ ਸਿਫਤ ਯੋਗ ਚੀਜ਼ ਆ ਕਿ ਨਹੀਂ, ਪਹਿਲਾਂ ਐਂ ਦੱਸ। ਹੈਗੀ ਨਾ?
ਹਾਂ,
ਕਈ ਕਹਿੰਦੇ ਯਾਰ ਇਹ ਸਿਫਤ ਕਰੀ ਜਾਂਦੇ ਆ, ਪਰ ਯਾਰ ਚੀਜ਼ ਚੰਗੀ ਹੋਵੇ।
ਨਹੀਂ ਚੀਜ਼ ਚੰਗੀ ਦੀ, ਪਰ ਇਹਦੀ ਲਾਈਨ ਲੱਗਿਆ ਵੀ ਦਿਲ ਕੱਢਣਾ ਪੈਂਦਾ।
ਵੇਖੋ ਸੱਜਣੋ, ਤੇ ਭਾਊ ਗਾੜੀ ਕਿੰਨੀ ਕੁ
ਗਾੜੀ ਇਹਦੀ ਢਾਈ ਲੀਟਰ ਹੋਊ,
ਲੈ, ਭਾਵੇਂ ਇਧਰੋਂ ਵੀ ਬਹਿ ਕੇ ਗਾਂ ਵਾਂਗੂ ਹੈ।
ਜਿਸ ਤਰ੍ਹਾਂ ਮਰਜ਼ੀ ਚੋਈ ਜਾਓ।
ਵਾਕਿਆ ਹੀ ਯਾਰ ਭਾਊ ਤੇਰੀ ਮੈਂ ਚੰਗੀ ਹੈ ਯਾਰ।
ਹਾਂ ਲੈ
ਨਹੀਂ ਠੀਕ ਹੈ। ਤੇ ਭਾਊ ਜੀ ਫਿਰ ਹੁਣ ਗੱਲ ਸਾਰੀ ਮੁੱਕਣੀ ਆ ਰੇਟ ਤੇ।
ਇਹ ਨਾ ਕੁਲਦੀਪ ਸਿੰਘ, ਜੇ ਤਾਂ ਹੁੰਦੀ ਕਿਸੇ ਬਰੀਡਰ ਬੰਦੇ ਕੋਲ, ਤੈਨੂੰ ਵੀ ਪਤਾ ਮੈਂ ਦੋ ਲੱਖ ਦੀ, ਪਰ ਆਪਾਂ ਨਹੀਂ ਦੋ ਦੀ ਦੇਣੀ, ਨਾ ਆਪਾਂ ਡੇਢ ਦੀ ਦੇਣੀ, ਇੱਕ ਤੀਹ ਦੀ ਮੈਂ ਦੇਣੀ,
ਹਾਂ ਠੀਕ ਆ, ਇੱਕ ਲੱਖ ਤੇ ਤੀਹ ਹਜ਼ਾਰ ਦੀ।
ਇੱਕ ਲੱਖ ਤੀਹ ਹਜ਼ਾਰ।
ਤੇ ਭਾਊ ਜੀ ਫਿਰ ਲਹਿੰਦੇ ਪੰਜਾਬ ਵਾਲਾ ਮਾਨਤਾਨ ਇਹਦਾ ਕਿੰਨਾ ਕੁ ਕਰ ਦਈਏ ਹੈਂ?
ਉਹ ਜਿੰਨਾ ਤੂੰ ਆਖੇਗਾ ਉਨਾ ਹੀ ਕਰਦਾ, ਜਿੰਨਾ ਆਖੇਗਾ ਉਨਾ ਹੀ ਕਰਦਾ।
ਨਹੀਂ ਫੇਰ ਵੀ ਤੂੰ ਕਰਦੇ, ਤੇਰੇ ਵੀ ਰੁਪਈਏ ਲੱਗੇ ਮੈਨੂੰ ਪਤਾ ਇਹਦੇ ਤੇ, ਕਿਉਂਕਿ ਐਡੀ ਮੈਂ ਕਿਸੇ ਦੇ ਘਰੋਂ ਲਈ ਆ।
ਇਹ ਮੈਂ ਆਖਾਂ ਇੱਕ ਲੱਖ ਅਠਾਈ ਹਜ਼ਾਰ ਦੀ ਹਾਂ ਨਾ ਹੋਣੀ, ਜਿਹਦੇ ਵਿੱਚ ਪੰਜ ਸੌ ਰੁਪਈਆ ਛੋਟ ਹੋਊ।
ਇੱਕ ਲੱਖ ਇੱਕ ਸਤਾਈ ਦੀ ਦੇ ਹਜ਼ਾਰ ਛੋੜ ਕਰ, ਹੈਂ ਕਰਦੀ ਮਾਨਤਾਨ ਜਾਏ ਭੈਣ ਭਰਾ ਦੇ।
ਅਠਾਈ ਹਜ਼ਾਰ ਦੇ ਚਾ ਕਰਦਾ ਕਰਦਾ। ਹਾਂ, ਇਹ ਨਹੀਂਗਾ ਵੀ ਇੱਕ ਨਾ ਵੀਹ ਦੀ ਮਿਲਣੀ ਤੇ ਨਾ ਇੱਕ ਪੰਦਰਾਂ ਦੀ ਮਿਲਣੀ।
ਠੀਕ ਆ, ਇਹ ਗੱਲਾਂ ਖਰੀਆਂ।
ਆ ਗੱਲਾਂ ਕਰਨਾ ਵੀ ਇੱਕ ਇੱਕ ਵੀਹ ਪੰਜੀ ਤੋਂ ਘੱਟ ਨਾ ਕੋਈ ਲਾਵੇ, ਨਹੀਂ ਤਾਂ ਨਹੀਂ ਵੇਚਣੀ, ਵੇਚਣੀ ਵੀ ਨਹੀਂ ਫਿਰ।
ਹਾਂ ਵੀ ਇੱਕ ਵੀਹ ਵਾਲਾ ਫੋਨ ਨਾ ਲਾਵੇ। ਹਾਂ ਨਹੀਂ ਠੀਕ ਆ,
ਹਾਂ
ਗਹਿਣਾ ਘਰੇ ਵੀ ਰੱਖਿਆ ਸੋਹਣਾ ਲੱਗੂ।
ਕੁਲਦੀਪ ਸਿੰਘ, ਯਕੀਨ ਕਰੇ ਨਾ ਕਰੇ, ਛੇ ਫੈਂਡ ਤਾਜੀ ਮਹਿੰਦੀ ਛੇ ਫੈਂਟ ਤੇ ਕੁੜੀ ਆ, ਪੰਦਰਾਂ ਕਿਲੋ ਦੁੱਧ।
ਕਿਆ ਬਾਤ ਹੈ, ਰੁਪਈਏ ਛਾਪੂਗੀ।
ਹਾਂ, ਰੁਪਈਏ ਛਾਪ ਦੀ।
ਵੇਖਿਓ ਸੱਜਣੋ, ਥੋੜੀ ਵੀਡੀਓ ਤਾਂ ਲੰਮੀ ਹੋ ਸਕਦੀ ਆ ਤੇ ਪਰ ਮੇਰਾ ਦਿਲ ਕਹਿੰਦਾ ਵੀ ਜਿਹੜੇ ਭਰਾ ਨੇ ਪਹਿਲਾਂ ਚੱਕ ਲਈ ਨਾ ਵੀਡੀਓ ਤੇ ਮੈਂ ਉਹਨੇ ਖਰੀਦ ਲੈਣੀ ਆ। ਪਸੰਦ ਮੇਰੇ ਵੀ ਆਈ ਆ, ਪਰ ਕਈ ਵਾਰੀ ਕਈ ਮਜਬੂਰੀਆਂ ਵੀ ਹੁੰਦੀਆਂ ਸੱਜਣੋ। ਤੇ ਭਾਊ ਜੀ ਫਿਰ ਆ ਮੈਂ
ਇਹ ਨੀਲੀ ਰਾਵੀ ਤੇ ਲਾਲ ਵਾਲੀ ਬੂਰੀ ਆ।
ਇਹ ਨੀਲੀ ਰਾਵੀ, ਚਾਰਾਂ ਪੈਰਾਂ ਤੇ ਨਿਸ਼ਾਨ ਤੇ ਮੱਧਮ ਜੀਆਂ ਅੱਖਾਂ ਵੀ ਹੈਗੀਆਂ ਤੇ ਮੱਥੇ 'ਚ ਤੇ ਬੁੱਲ ਵੀ ਹੈਗਾ, ਸਾਰਾ ਕੁਛ ਹੀ ਹੈਗਾ, ਇੱਕ ਤੇ ਨਵੇੜ।
ਹਾਂ ਹਾਂ, ਉਹ ਸਾਰਾ ਕੁਝ ਹੈਗਾ। ਹਾਂ,
ਤੇ ਭਾਊ ਜੀ ਸੂਆ ਕਿਹੜਾ?
ਸੂਆ ਦੂਜਾ, ਦੂਜਾ ਸੂਣੀ ਆ।
ਦੂਜਾ। ਤੇ ਪਲੂਨ ਨੇ ਕਿੰਨਾ ਕੁ ਦੁੱਧ ਪਾਇਆ?
ਬਾਰਾਂ ਦਸ ਗਿਆਰਾਂ ਕਿਲੋ, ਬਾਰਾਂ ਕਿਲੋ ਇੱਥੇ
ਦਸ ਗਿਆਰਾਂ ਕਿਲੋ, ਦਸ ਕਿਲੋ ਤੋਂ ਪਲੱਸ ਚੱਲੀ ਆ।
ਚੱਲੀ ਆ।
ਤੇ ਆਹ ਇਹ ਸਿੰਗ ਜਿਹਾ ਲਵਾ ਗਈ ਇੱਕ ਹਨਾ, ਮਾੜਾ ਜਿਹਾ ਕੈਪ, ਕੋਈ ਚੱਕਰ ਨਹੀਂ, ਦੁੱਧ ਚੋਣਾ।
ਆਏ ਇਹ ਲਵਾ ਗਈ ਮਾੜਾ ਜਿਹਾ।
ਬਾਕੀ ਚਮੜੀ ਬਹੁਤ ਕਿੰਨੀ ਪਤਲੀ ਦੀ ਮੈਂ, ਕੱਦ ਚੰਗਾ ਤੇ ਲੇਵੇ ਲੂਵੇ ਦੀਆਂ ਵਿਰਲਾਂ ਵੁਰਲਾਂ ਭਾਊ ਚੰਗੀਆਂ।
ਬਹੁਤ ਚੰਗੀ ਦੁੱਧ ਵਾਲੀ ਮਹੀਂ। ਹਾਂ, ਚੰਗੀ ਆ।
ਤੇ ਭਾਊ ਟਿੱਪਣ ਟੁੱਪਣ
ਮੈਂ ਨਾ ਕਿਤੇ ਇੱਕੋ ਜੀ ਰਾਹ ਤੇ।
ਅੱਛਾ ਥੱਲੇ ਓਕੇ ਆ ਨਾ, ਭਾਰ ਭੂਰ ਵੱਲੋਂ
ਹਾਂ ਆ ਓਕੇ। ਥਣਾ ਦੀ ਤੇ ਭਾਰ ਦੀ ਆਪਣੀ ਗਰੰਟੀ।
ਥਣਾਂ ਦੀ ਤੇ ਭਾਰ ਦੀ ਭਾਊ ਕਹਿੰਦਾ ਵੀ ਆਪਣੀ ਗਰੰਟੀ ਆ ਸੱਜਣੋ। ਮੈਂ ਬਹੁਤ ਇਹ ਵੀ ਚੰਗੀ ਆ, ਪਤਲੀ ਚਮੜੀ ਦੀ ਥੋੜੀ ਜਿਹੀ ਨਾ, ਜਿਹੜੇ ਮੇਰੇ ਭੈਣ ਭਰਾ ਕਿਸੇ ਦੇ ਕੋਲ ਇਹ ਰਹੀ ਆ ਪਿਛਲੇ ਸੂਏ, ਥੋੜੀ ਜਿਹੀ ਸੇਵਾ ਸੱਜਣੋ ਘੱਟ ਹੋਈ ਆ। ਕਈ ਚੀਜ਼ਾਂ ਆ ਜਾਂਦੀਆਂ ਇਸ ਕੰਮ ਦੇ ਵਿੱਚ ਵੀ, ਕਈ ਵਾਰੀ ਗੌਰ ਘੱਟ ਹੋ ਜਾਂਦੀ ਹੈ, ਕਈ ਵਾਰੀ ਯਾਰ ਥੋੜਾ ਪੈਸੇ ਪੂਸੇ ਦੀ ਵੀ ਕਮੀ ਆ ਜਾਂਦੀ। ਜਿਵੇਂ ਉਹ ਮੈਂ ਪਲੀ ਆ ਬੂਰੀ, ਇਹ ਵੀ ਉਵੇਂ ਪਲੀ ਹੁੰਦੀ ਤਾਂ ਰੇਟ ਵੀ ਅਗਲੇ ਨੇ ਚੰਗਾ ਵੱਟ ਲੈਣਾ ਸੀ ਤੇ ਨਾਲੇ ਹਾਂ ਵਾਕਿਆ ਵਾਕਿਆ ਕੋਈ ਸ਼ੱਕ ਨਹੀਂ, ਚੰਗੀ ਹੈ ਭੋਲੀ, ਥਣ ਬਹੁਤ ਕੰਮ ਦਾ, ਥਣਾ ਥੁਣਾ ਲਓ ਮੈਂ ਫੇਰ ਕਹਿਣਾ ਓਕੇ ਆ ਨਾ, ਓਕੇ।
ਲੇਵਾ ਚੰਗਾ ਬਣਾ ਜੂਗਾ ਜੀ, ਸ਼ਾਇਦ ਸ਼ਾਇਦ ਆਉਂਦਾ ਜੀ ਪੋਲਾ ਪੋਲੀ ਧਾਰ ਆਊ। ਹਾਂਜੀ, ਆ ਓਕੇ, ਗਰੰਟੀ ਆਪਣੀ।
ਤੇ ਭਾਊ ਜੀ ਰੇਟ ਇਹਦਾ
ਰੇਟ ਇਹਦਾ ਇੱਕ ਪੰਜ ਪੰਜ ਹਜ਼ਾਰ।
ਇੱਕ ਲੱਖ, ਵਾਹਵਾ ਮਹਿੰਗੀ ਲਈ ਬੈਠਾ,
ਚਲੋ ਕੋਈ ਨਹੀਂ, ਕਰ ਦਗੇ ਫਿਰ ਮਾਨਤਾਨ ਜੇ ਮਹਿੰਗੀ ਮਹਿੰਗੀ ਯਾਰ, ਇਹ ਤੂੰ ਕਰਦੇ, ਤੂੰ ਕਰਦੇ ਹੈ।
ਕਰ ਦਈਏ ਲੱਗਦੀ। ਨਹੀਂ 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 ਮਾਨ ਤਾਨ ਤੂੰ ਹਾਂ ਚੱਲ ਕੋਈ ਨਹੀਂ, ਦੇਊਗੀ ਕਰਮ ਵਾਲੀ ਚਾਹ ਪਾਣੀ ਤਾਂ ਆਪਾਂ ਨੂੰ।
ਚਲ ਨਾ ਵੀ ਇਹ ਚ ਨਫਾ ਲਾਂਗੇ ਤੇ ਕਿਹੜੀ ਗੱਲ। ਇਹ ਲੱਖ ਚੋਂ ਤਿੰਨ ਹਜ਼ਾਰ ਛੱਡ ਦਗੇ, ਸਤਾਨਵੇਂ ਹਜ਼ਾਰ ਦੀ ਜੋੜਦੇ ਹੀ ਜਾਵੇ।
ਸਤਾਨਵੇਂ ਹਜ਼ਾਰ ਦੀ ਪੱਕੀ ਗੱਲ ਆ।
ਹਾਂ, ਬਾਬੂ ਬਾਬੂ ਕਰਾ ਦਗੇ, ਹੋਰ ਹਜ਼ਾਰ ਕਰ ਦਾਂਗੇ, ਛਿਆਨਵੇਂ ਦੀ ਹੋ ਗਈ ਚੱਲ।
ਹੋਰ ਮੌਕੇ ਤੇ ਹੁੰਦਾ ਮਾਨਤ ਹੁੰਦਾ ਕਿ ਨਹੀਂ ਮੌਕੇ ਤੇ ਕੋਈ? ਛਿਆਨਵੇਂ ਦੀ। ਲਓ ਵੀ ਸੱਜਣੋ, ਛਿਆਨਵੇਂ ਹਜ਼ਾਰ ਦੀ ਬੂਰੀ ਤਿਲਾਂ ਵਾਲੀ, ਚਾਰੇ ਪੈਰਾਂ ਤੇ, ਤੇ ਜੇ ਦੇਗੀ ਨਾ ਕਿਤੇ ਕਰਮ ਵਾਲੀ ਰੱਬ ਦੀ ਮਿਹਰ ਨਾਲ ਉਦਣ ਵਾਂਗੂ ਕੱਟੀ ਹੈ ਨਾ, ਤੇਰੇ ਮੂੰਹੋਂ ਨਿਕਲਿਆ ਸੀ ਉਦਣ, ਆਪਾਂ ਵੀਡੀਓ ਬਣਾ ਕੇ ਗਏ ਤੇ ਨਾਲ ਹੀ ਸੂਪੀ।
ਹਾਂ ਆਹ ਇਹ ਨਹੀਂ ਕੱਟੀ ਦੇ। ਇਹ ਨਾ ਕੁਲਦੀਪ ਸਿੰਘ ਦਾ ਪਰਮੇਸ਼ਰ ਦੇ ਵਾਸਤੇ ਸੌ ਚੋਂ ਇੱਕ ਮੈਂ ਮੇਰੇ ਘਰ ਸੂ ਕੇ ਕੱਟਾ ਦੇ, ਇਹਦਾ ਕੱਟ ਹੀ ਦੇ।
ਠੀਕ ਆ, ਉਹਨੇ ਕੱਟੀ ਵੀ ਹੀਰਾ ਦਿੱਤੀ ਸੀ।
ਆਹ
ਕਿਹੜੇ ਏਰੀਏ 'ਚ ਜਾਵੜੀ ਉਹ? ਮੈਂ
ਉਹ ਮੈਂ ਚਲੇਗੀ ਆ ਬਾਜੇ ਖਾਨੇ
ਆ ਉਧਰ ਬਠਿੰਡੇ।
ਬਠਿੰਡੇ।
ਮੈਂ ਬਹੁਤ ਚੰਗੀ ਸੀ।
ਆ ਬਹੁਤ ਚੰਗੀ ਮੈਂ ਉਹ ਭਾਜੀ ਨਾਨਕੇ ਖੜੀ ਆ।
ਠੀਕ ਆ ਠੀਕ ਠੀਕ ਆ।
ਹਾਂ,
ਤੇ ਇੱਕ ਆ ਗਈ ਅੱਗੇ।
ਇਹ ਤਾਂ ਮੈਂ ਵਜਨ ਬੜਾ।
ਤੇ ਭਾਊ ਇੱਕ ਆਪਣੇ ਕੋਲੇ ਆ ਆ ਗਈ ਅੱਗੇ ਹਨਾ, ਇਹ ਕਿਹੜਾ ਸੂਆ ਸੁੰਦੀ ਆ?
ਇਹ ਤੀਜਾ ਸੂਆ ਝੋਟੀ ਸੂਣੀ।
ਤੀਜਾ ਸੂਆ।
ਹਾਂ,
ਤੇ ਭਾਊ ਦੂਜੇ ਸੂਏ ਕਿੰਨਾ ਕੁ ਦੁੱਧ ਦਿੱਤਾ ਇਹਨੇ?
ਦੂਜੇ ਸੂਏ ਪੰਦਰਾਂ ਕਿਲੋ ਦਿੱਤਾ ਝੋਟੀ।
ਦਿੱਤਾ ਉਹ ਦੁੱਧ ਵਾਲੀ ਮੈਂ ਹਨਾ।
ਹਾਂ, ਦਿਨ ਹਫਤਾ ਲੈ ਜੂਗਾ।
ਤੇ ਦਿਨ ਕਿੰਨੇ ਲੈ ਜੂ? ਹਫਤਾ ਲੈ ਜੂ। ਭਾਰ ਭੂਰ ਵੱਲੋਂ ਥਣਾ ਲੋ ਕੇ।
ਇੱਕੋ ਜਿਹਾ ਮੈਂ ਨਾ ਉਹ ਗਰੰਟੀ ਆਪਣੀ
ਠੀਕ ਹੈ ਠੀਕ ਹੈ ਠੀਕ ਹੈ। ਲਿਆ ਕੱਢ ਕੇ ਕਰਾ ਇਹਨੂੰ ਬਾਹਰ। ਊਂ ਤਾਂ ਭਾਊ ਜਾਮਨ ਵਰਗੀ ਕਾਲੀ ਆ ਕਰਮਾਂ ਵਾਲੀ ਹਨਾ।
ਆ, ਮੈਂ ਨਾ ਮੈਂ ਕਰਤੂਤ ਹੱਥੋਂ ਹੀ ਜਾਂਦੀ, ਬਹੁਤ ਚੰਗੀ ਕਹਿੰਦੇ ਸਾਂਭੀ।
ਇਹ ਸਾਂਭੀ ਵੀ ਚੰਗੀ ਕਿਸੇ ਨੇ ਹਨਾ, ਨਹੀਂ ਕੋਈ ਸ਼ੱਕ ਨਹੀਂ।
ਹਾਂ
ਥੋੜਾ ਜਿਹਾ ਸਿੰਗ ਤੋਂ ਦਾਸ ਆ ਤੇ ਬਾਕੀ ਮੈਂ ਕੁਆਲਿਟੀ ਬਹੁਤ ਆ ਹਨਾ।
ਹਾਂ, ਸਿੰਘ ਰਲਿਆ ਮਿਲਿਆ ਆ।
ਹਾਂ ਸਰੀਰ ਦੇ ਹਿਸਾਬ ਨਾਲ ਵੇਖਿਓ ਸੱਜਣੋ, ਲੇਵੇ ਦੀਆਂ ਧੁੱਕੀਆਂ ਕੱਢ ਦੂਗੀ ਮੈਂ।
ਹਾਂ, ਇੱਕ ਸਿੰਗਲ ਹੱਡੀ ਦੀ ਮੈਂ ਆ
ਵਾਕਿਆ ਇਹ ਆ ਭਾਊਆਂ ਦਾ ਸਿੰਗਲ ਹੱਡੀ ਦੀ। ਤੂੰ ਵੀ ਕੁੰਦੀ ਪਈ ਆ।
ਹੁੰਦੀ ਪਈ
ਇਹੋ ਜਿਹੀਆਂ ਨਾ ਚਾਰੂ ਬਹੁਤ ਹੁੰਦੀਆਂ ਭਾਊ ਕਈ ਮਈਆਂ।
ਮੈਂ ਕਰਤੂਤ ਵਾਲੀ ਬਣੀ।
ਠੀਕ ਆ। ਬਾਕੀ ਯਾਰ ਲੇਵਾ ਖੁੱਲਾ ਡੁੱਲਾ ਭਾਊ, ਥਣ ਬਹੁਤ ਕੰਮ ਦਾ ਹਨਾ।
ਹਾਂ, ਤੇ ਮੈਂ ਸੀ ਉਹ ਨਾ ਦੋ ਹੀ ਚੰਗੀ ਹੋਊਗੀ।
ਨਹੀਂ ਠੀਕ ਆ, ਵਾਕਿਆ ਹੀ ਓਕੇ ਆ ਜਮਾਂ ਹਨਾ।
ਹਾਂ,
ਤੇ ਇਹਦਾ ਰੇਟ ਸ਼ਾਹ ਜੀ ਕੀ ਰਹੂਗਾ?
ਇਹਦਾ ਇੱਕ ਪੰਦਰਾਂ।
ਇੱਕ ਲੱਖ ਤੇ ਪੰਦਰਾਂ ਹਜ਼ਾਰ।
ਹਾਂ,
ਤੇ ਉਹਦੇ ਚੋਂ ਕੋਈ ਜਿਹੜਾ ਆਪਾਂ ਲਹਿੰਦੇ ਪੰਜਾਬ ਵਾਲਾ ਮਾਨਤਾਨ ਕਰਦੇ ਆ, ਇੱਕ ਲੱਖ ਤੇ ਬਾਰਾਂ ਹਜ਼ਾਰ ਦੀ, ਤਿੰਨ ਹਜ਼ਾਰ ਦਾ ਹੋਰ ਮਾਨਤਾਨ।
ਇੱਕ ਲੱਖ ਬਾਰਾਂ ਦੀ ਦੇ ਦਈਏ। ਕੁਲਦੀਪ ਸਿੰਘ ਪਲੀ ਬੜੀ ਮੈਂ ਇੱਕ ਵੀਹ ਦੀ।
ਠੀਕ ਆ।
ਹਾਂ,
ਤੇ ਇੱਕ ਬਾਰਾਂ ਚੋਂ ਕੋਈ ਪਿਆਰ ਮੁਹੱਬਤ?
ਫੇਰ ਕਰ ਦਾਂਗੇ।
ਅੱਛਾ ਆਏ ਭੈਣ ਭਰਾ ਦਾ।
ਹਾਂ, ਜੇ ਤਾਂ ਕੋਈ ਘਟਾਵੇ ਨਾ, ਹਾਂ, ਦੋ ਦੋ ਹਜ਼ਾਰ ਛੋਟ ਕਰ ਦੂੰਗਾ, ਇੱਕ ਲੱਖ ਦਸ ਹਜ਼ਾਰ ਦੀ,
ਹਾਂ ਨਹੀਂ ਘਟਾਉਣੇ ਤਾਂ ਹੈਗੇ ਆ, ਘਟਾਉਣੇ ਤਾਂ ਅਗਲੇ ਨੇ ਹੈਗੇ ਆ।
ਇੱਕ ਲੱਖ ਦਸ ਹਜ਼ਾਰ ਦੀ ਵੀ ਚਲੋ।
ਇੱਕ ਲੱਖ ਤੇ ਦਸ ਹਜ਼ਾਰ ਦੀ।
ਹਾਂ
ਤੇ ਆਹ ਕਹਿਤੀ ਸੀ ਛਿਆਨਵੇਂ ਹਜ਼ਾਰ ਦੀ ਬੂਰੀ, ਤੇ ਆਹ ਕਹਿਤੀ ਇੱਕ ਸਤਾਈ ਦੀ, ਤੇ ਉਹ ਕਹਿਤੀ ਆ ਲੱਖ ਦੀ ਕਿ ਘੱਟ ਇੱਕ ਹਜ਼ਾਰ ਛੋੜ ਹਨਾ।
ਆ ਬੂਰੀ ਇੱਕ ਸਤਾਈ ਦੀ, ਇੱਕ ਹਜ਼ਾਰ ਛੋਟ। ਹਾਂ ਆ, ਇੱਕ ਹਜ਼ਾਰ ਘੱਟ
ਐਂ ਜਿਹੀ ਸੀ ਸੌਦਾ ਆਪਣਾ, ਇਹਦੀ ਵੀ ਛੋੜ ਹਨਾ ਕਰਤੀ ਸੀ ਲੱਖ ਚੋਂ।
ਲੱਖ।
ਤੇ ਅੱਠ ਕਿਲੋ ਨੌ ਕਿਲੋ ਬੋਲਾ ਤਿਆਰ ਆ,
ਨੌ ਕਿਲੋ ਬੌਲਾ ਤਿਆਰ ਹੈ, ਕੱਟੀ ਮਗਰ ਵੀ।
ਕੱਟੀ ਮਗਰ। ਲਓ ਵੀ ਸੱਜਣੋ, ਅੱਜ ਟੌਪ ਦੇ ਪਸ਼ੂ ਭਾਊ ਕੋਲੇ ਜਿਹੜੇ ਤੁਹਾਡੇ ਨਾਲ ਸਾਂਝੇ ਕੀਤੇ ਆ, ਚਾਰ ਆ।
ਚਲੋ ਇਹ ਇਹ ਨਹੀਂ ਕੁਲਦੀਪ ਸਿੰਘ, ਮੈਂ ਏਡੀਆਂ ਲੈਣੀਆਂ ਕਿਤੇ ਸੌਖੀਆਂ, ਪੰਜ ਪੰਜ ਛੇ ਛੇ ਮੈਂ ਰੋਜ਼ ਲੈਣਾ, ਮੈਂ ਬੜੀਆਂ ਔਖੀਆਂ ਲੈਣੀਆਂ, ਬੜੀ ਭਕਾਈ ਨਾਲ ਵਾਹ।
ਹਾਂ ਹਾਂ ਬੜੀ ਭਕਾਈ ਆ, ਸੜ ਜਾਈਦਾ ਮੋਟਰਸਾਈਕਲ ਤੇ, ਐਂ ਅੱਗ ਪੈਂਦੀ ਜਿਵੇਂ ਕੋਲੇ ਵਾਲੇ ਹੁੰਦੇ ਕਿਸੇ ਨੇ ਮੋਟਰਸਾਈਕਲ ਦਾ ਸੇਕ।
ਹਾਂ, ਨਾਲ ਟੀ ਆਈ ਕੋਲੇ ਬਾਲੇ ਹੁੰਦੇ ਅਤੇ
ਬਾਕੀ ਹੁਣ ਤੂੰ ਤਾਂ ਗੱਡੀ ਤੇ ਜਾਣ ਲੱਗ ਗਿਆ ਸੀ ਨਾ,
ਗੱਡੀ ਤੇ ਜਾਈਦਾ, ਗਰਮੀ ਬੜੀ।
ਬਾਹਲੀ ਗਰਮੀ, ਬੜਾ ਬੁਰਾ ਹਾਲ ਹੀ।
ਹਾਂ, ਬੁਰਾ ਹਾਲ ਹੈ।
ਤੇ ਲਓ ਵੀ ਸੱਜਣੋ, ਇਹ ਐਨੀਮਲ ਆ ਇਸ ਵੇਲੇ ਭਾਊ ਸੁਖਦੇਵ ਸਿੰਘ ਕੋਲੇ, ਤੇ ਟੌਪ ਦੇ ਨਗੀਨੇ ਜੇ ਕਹਿ ਦਈਏ ਉਹ ਵੀ ਕੋਈ ਅਥ ਕਥਨੀ ਨਹੀਂ, ਕਿਉਂਕਿ ਹੀਰੇ ਪਸ਼ੂ ਆ ਸੱਜਣੋ। ਕਿਹੜੇ ਘਰ ਦਾ ਸ਼ਿੰਗਾਰ ਬਣਦੀਆਂ ਇਹ, ਕਰਮ ਵਾਲੀਆਂ ਜਿਉਂਦੀਆਂ ਰਹਿਣ, ਤੁਹਾਨੂੰ ਤੁਹਾਡੇ ਪੈਸੇ ਲਾਏ ਰਾਸ ਆਉਣ। ਪਰਮਾਤਮਾ ਅੱਗੇ ਇਹੀ ਦੁਆ ਹੁੰਦੀ ਹੈ ਵੀ ਯਾਰ ਚੰਗਾ ਨਿਕਲੇ ਜਿਹੜਾ ਵੀ ਕੋਈ ਭੈਣ ਭਰਾ, ਪੈਸੇ ਬਹੁਤ ਔਖੇ ਬਣਦੇ ਆ, ਤੇ ਇਹ ਵੀ ਗਾਂਹ ਪੈਸੇ ਲਾ ਕੇ ਆਈਆਂ, ਬਾਕੀ ਤਕਦੀਰ ਆ। ਧੰਨਵਾਦ ਆ ਸੱਜਣੋ ਵੀਡੀਓ ਨੂੰ ਐਂਡ ਤੱਕ ਵੇਖਣ ਲਈ। ਮਿਲਦੇ ਆ ਅੱਗੇ ਕੋਈ ਜਲਦ ਨਵੀਂ ਵੀਡੀਓ ਤੇ ਕਿਸੇ ਨਵੀਂ ਅਪਡੇਟ ਨਾਲ।